ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਾਂਗੇ ਆਪਾਂ ਰਣਜੀਤ ਸਿੰਘ ਢੱਡਰੀਆਂ ਵਾਲੇ, ਜੋ ਬਾਬਾ ਜੀ ਕਹਾਉਂਦੇ ਅੱਜ ਕੱਲ੍ਹ, ਭਾਈ ਸਾਹਿਬ ਕਹਾਉਂਦੇ ਆ, ਉਹਦੇ ਬਾਬਤ ਗੱਲ ਕਰਨੀ ਆਪਾਂ। ਪਹਿਲਾਂ ਉਸ ਤੋਂ ਪਹਿਲਾਂ ਇੱਕ ਆਪਾਂ ਛੋਟੀ ਜਿਹੀ ਗੱਲ ਇਸ ਦੇ ਨਾਲ ਹੀ ਜੁੜਦੀ ਕਰ ਲਈਏ। ਤੁਹਾਨੂੰ ਸਾਰਿਆਂ ਨੂੰ ਪਤਾ ਗਾ, ਜਿਹੜੇ ਅੱਜ ਕੱਲ੍ਹ ਦੇ ਬਾਬੇ ਨੇ, ਪਖੰਡੀ ਸਾਧ ਨੇ, ਅਖੌਤੀ ਸਾਧ ਨੇ, ਜਿਨ੍ਹਾਂ ਨੇ ਡੇਰੇ ਬਣਾਏ ਹੋਏ ਨੇ ਆਪੋ ਆਪਣੇ, ਕੋਈ ਘਰਾਂ 'ਚ ਬੈਠਾ ਗਾ, ਕੋਈ ਡੇਰਾ ਬਣਾਈ ਬੈਠਾ ਗਾ, ਕੋਈ ਕਿੱਥੇ ਬੈਠਾ, ਕੋਈ ਕਿੱਥੇ ਬੈਠਾ ਗਾ, ਕੋਈ ਝਾੜਾਂ 'ਚ ਬੈਠਾ, ਕੋਈ ਪਹਾੜੀਆਂ 'ਚ ਬੈਠਾ ਗਾ। ਹੁਣ ਇਹਨਾਂ ਨੇ ਸਾਰਿਆਂ ਨੇ ਜਿਸ ਤਰ੍ਹਾਂ ਰਵਾਇਤੀ ਪਾਰਟੀਆਂ ਨੇ ਜਿਹੜੀਆਂ ਜਿੰਨੀਆਂ ਵੀ ਆ, ਉਹ ਕਈਆਂ ਦਾ ਹੁੰਦਾ ਗਾ, ਜਿਸ ਤਰ੍ਹਾਂ ਪਹਿਲਾਂ ਕਹਿੰਦੇ ਸੀ ਕਿ ਪੰਜ ਸਾਲ ਤੂੰ ਕਰ ਲੈ ਭਾਈ, ਪੰਜ ਸਾਲ ਮੈਂ ਕਰ ਲੂੰਗਾ, ਇਸ ਤਰ੍ਹਾਂ ਕਹੇ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਅਕਾਲੀ ਤੇ ਕਾਂਗਰਸੀਆਂ ਨੇ ਬਾਰੀ ਬੰਨੀ ਹੋਈ ਸੀ ਵੀ ਤੁਸੀਂ ਲੁੱਟ ਲਓ ਪੰਜਾਬ ਨੂੰ, ਅਸੀਂ ਤੁਹਾਡੇ ਖਿਲਾਫ ਬੋਲਾਂਗੇ, ਤੁਸੀਂ ਲੁੱਟ ਲਓ ਤੇ ਅਸੀਂ ਤੁਹਾਡੇ ਖਿਲਾਫ ਬੋਲਾਂਗੇ, ਵੀ ਇਹ ਕੰਮ ਚੱਲਦਾ ਆਇਆ। ਮੈਨੂੰ ਲੱਗਦਾ ਕਿ ਹੁਣ ਬਾਬਿਆਂ ਦਾ ਜਿਹੜੇ ਕਹਿੰਦੇ ਆ ਅਖੌਤੀ ਸਾਧ, ਜਿਹੜੇ ਅੱਜ ਕੱਲ੍ਹ ਬਲਾਤਕਾਰੀ ਨੇ, ਜਿਹੜੇ ਤਰ੍ਹਾਂ ਤਰ੍ਹਾਂ ਦੇ ਨਿਕਲ ਰਹੇ ਨੇ ਅੱਜ ਬਾਬਿਆਂ ਦੀ ਜਿਹੜੀ ਆਪਾਂ ਕਹਿੰਦੇ ਆ ਕਿ ਸਾਢ ਸਤੀ ਚੱਲ ਰਹੀ ਆ ਦੋ ਹਜ਼ਾਰ ਚੌਵੀ ਦੇ ਵਿੱਚ। ਨਾਨਕਸਰ ਵਾਲੇ ਫੜੇ ਜਾਂਦੇ ਆ, ਜੱਸੀ ਬਾਬਾ ਫੜਿਆ ਜਾਂਦਾ, ਬਲਜਿੰਦਰ ਬਾਬਾ ਫੜਿਆ ਜਾਂਦਾ, ਲੱਖੇ ਤੇ ਵੀ ਜਿਹੜੀ ਇੱਕ ਬਾਬਾ, ਉਹ ਤੇ ਵੀ ਇੱਕ ਲੜਕੀ ਜਿਹੜੀ ਇੱਕ ਬੀਬੀ ਆ, ਉਹਨੇ ਦੋਸ਼ ਲਾਏ। ਉਹ ਤੋਂ ਬਾਅਦ ਰਣਜੀਤ ਸਿੰਘ ਢੱਡਰੀਆਂ ਵਾਲਾ ਫੜਿਆ ਜਾਂਦਾ। ਅਜੇ ਕੁਝ ਬਾਬੇ ਹੋਰ ਵੀ ਨੇ ਜਿਹੜੇ ਅਜੇ ਫੜੇ ਜਾਣਗੇ ਤੇ ਅਜੇ ਜਿਹੜਾ ਕਿ ਬਲਾਤਕਾਰ ਦੇ ਮਾਮਲੇ ਦੇ ਵਿੱਚ ਸਾਰੇ ਇਹ ਸਾਹਮਣੇ ਆ ਚੁੱਕੇ ਨੇ। ਇਸ ਤੋਂ ਪਹਿਲਾਂ ਵੀ ਜਿਹੜਾ ਕਿ ਡੇਰਾ ਸੱਚਾ ਸੌਦਾ ਦਾ ਜਿਹੜਾ ਗੁਰਮੀਤ ਰਾਮ ਰਹੀਮ ਆ, ਉਹ ਵੀ ਇਸੇ ਤਰ੍ਹਾਂ ਜੇਲ੍ਹ ਦੇ ਵਿੱਚ ਬੰਦ ਆ। ਆਸਾਰਾਮ ਆ, ਬਾਪੂ ਜੀ ਨੂੰ ਕਹਿੰਦੇ ਆ, ਰਾਮਪਾਲ ਆ, ਸਾਰੇ ਜਣਾ ਹੀ ਕਿ ਇਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਖਿਲਾਫ ਨਾ ਬੋਲੋ, ਅਸੀਂ ਤੁਹਾਡੇ ਖਿਲਾਫ ਨਾ ਬੋਲੋ। ਇਹ ਹਾਲ ਅੱਜ ਬਾਬਿਆਂ ਦਾ ਹੋ ਰਿਹਾ ਗਾ। ਹੁਣ ਕਈ ਕਹਿ ਰਹੇ ਆ ਕਿ ਢੱਡਰੀਆਂ ਵਾਲੇ ਦੇ ਕੇਸ ਦੇ ਵਿੱਚੋਂ ਕੱਖ ਨਹੀਂ ਨਿਕਲਣਾ ਜੀ, ਉਹ ਬਰੀ ਹੋਣਗੇ, ਉਹ ਤੁਸੀਂ ਐਵੇਂ ਰੌਲਾ ਪਾਇਆਗਾ, ਉਹਦੇ ਖਿਲਾਫ ਕੂੜ ਪ੍ਰਚਾਰ ਕਰ ਰਹੇ ਹੋ। ਪਹਿਲਾਂ ਤਾਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਰੌਲਾ ਅਸੀਂ ਨਹੀਂ ਪਾਇਆ, ਰੌਲਾ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਦਾ ਗਾ, ਜਦੋਂ ਕੋਈ ਢੱਡਰੀਆਂ ਵਾਲੇ ਦੇ ਡੇਰੇ ਦੇ ਵਿੱਚ ਅਠਾਈ ਸਾਲ ਦੀ ਲੜਕੀ ਸੁਸਾਈਡ ਕਹਿੰਦੇ ਤਾਂ ਵੀ ਸੁਸਾਈਡ ਕੀਤਾ ਢੱਡਰੀਆਂ ਵਾਲਾ ਤਾਂ ਇਹ ਕਹਿੰਦਾ ਗਾ, ਪਰ ਉਸ ਦਾ ਭਰਾ ਸਾਹਿਬ ਸਿੰਘ ਕਹਿੰਦਾ ਗਾ ਕਿ ਮੇਰੀ ਭੈਣ ਦਾ ਜਿਹੜਾ ਗਾ ਢੱਡਰੀਆਂ ਵਾਲੇ ਨੇ ਪਹਿਲਾਂ ਸ਼ੋਸ਼ਣ ਕੀਤਾ, ਉਹਦਾ ਰੇਪ ਕੀਤਾ, ਫਿਰ ਉਹਨੂੰ ਜ਼ਹਿਰ ਦੇ ਕੇ ਉਹਦਾ ਕਤਲ ਕੀਤਾ, ਮਰਡਰ ਕੀਤਾ। ਇਹ ਇਲਜ਼ਾਮ ਨੇ ਢੱਡਰੀਆਂ ਵਾਲੇ ਤੇ, ਜਿਹੜਾ ਕਿ ਆਪਣੇ ਜ਼ੋਰ ਦੇ ਨਾਲ, ਆਪਣੀ ਤਾਕਤ ਦੇ ਨਾਲ ਉਸ ਪਰਿਵਾਰ ਨੂੰ ਬਾਰਾਂ ਤੇਰਾਂ ਸਾਲ ਦਬਾਈ ਰੱਖਿਆ, ਡਰਾਈ ਰੱਖਿਆ, ਧਮਕਾਈ ਰੱਖਿਆ। ਥਾਂ ਥਾਂ ਤੇ ਉਹ ਪਰਿਵਾਰ ਜਿਹੜਾ ਵਿਚਾਰਾ ਭੱਜਦਾ ਫਿਰਿਆ। ਢੱਡਰੀਆਂ ਵਾਲੇ ਸਾਧ ਦੇ ਲਾਣੇ ਪਿੱਛੇ ਕਦੇ ਅਕਾਲੀ ਦਲ ਖੜ ਜਾਂਦਾ ਗਾ, ਕਦੇ ਕਾਂਗਰਸ ਖੜ ਜਾਂਦੀ ਆ, ਤੇ ਹੁਣ ਵੀ ਇਹਨੂੰ ਬਚਾਉਣ ਦੀਆਂ ਜਿਹੜੀਆਂ ਪੂਰੀਆਂ ਕੋਸ਼ਿਸ਼ਾਂ ਜਾਰੀ ਨੇ। ਕੁਝ ਅਖੌਤੀ ਸਾਧ ਨੇ, ਬਾਬੇ ਨੇ ਤੇ ਕੁਝ ਸਰਕਾਰਾਂ ਨੇ। ਪਰ ਇਹ ਜਿਹੜਾ ਮਾਮਲਾ ਗਾ, ਇਹ ਹਾਈ ਕੋਰਟ ਨੇ ਨੋਟਿਸ ਲਿਆ। ਹਾਈ ਕੋਰਟ ਦੇ ਨੋਟਿਸ ਹੋਣ ਤੋਂ ਬਾਅਦ ਜਿਹੜਾ ਕਿ ਲੜਕੀ ਦੀ ਮੌਤ ਹੋਈ ਆ, ਅਠਾਈ ਸਾਲ ਦੀ ਲੜਕੀ ਆ ਜਿਹੜੀ ਕਿ ਕੈਥਲ ਆ ਜਿਹੜਾ ਹੈਗਾ ਹਰਿਆਣੇ ਦੇ ਵਿੱਚ ਆ ਪਿੰਡ, ਉੱਥੋਂ ਦੀ ਲੜਕੀ ਆ ਜਿਹੜੀ ਅਠਾਈ ਸਾਲ ਦੀ, ਕਿ ਢੱਡਰੀਆਂ ਵਾਲੇ ਦੇ ਡੇਰੇ ਦੇ ਵਿੱਚ ਉਹ ਸੇਵਾ ਕਰਦੀ ਸੀ, ਜਾਣੀ ਕਿ ਅੰਨੀ ਸਰਦਾ ਰੱਖਦੀ ਸੀ, ਕਿ ਉਸ ਲੜਕੀ ਨੂੰ ਪ੍ਰੈਗਨੈਂਟ ਕੀਤਾ ਤੇ ਉਸ ਲੜਕੀ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਉਹ ਜੋ ਪ੍ਰੈਗਨੈਂਟ ਹੋ ਚੁੱਕੀ ਆ, ਤੇ ਕਹਿੰਦੇ ਕਿ ਉਸ ਤੋਂ ਬਾਅਦ ਫਿਰ ਇਹ ਢੱਡਰੀਆਂ ਵਾਲੇ ਸਾਧ ਤੇ ਜਿਹੜੇ ਇਲਜ਼ਾਮ ਲੱਗਦੇ ਨੇ ਕਿ ਉਹਨੇ ਮਾਰ ਦਿੱਤੀ ਆ, ਖਪਾ ਦਿੱਤੀ ਆ। ਇਸ ਕਰਕੇ ਹਾਈ ਕੋਰਟ ਨੇ ਜਿਹੜਾ ਵੱਡਾ ਫੈਸਲਾ ਲੈਂਦਾ ਹੋਏ ਇਹਨੂੰ ਖਿੱਚਿਆ ਢੱਡਰੀਆਂ ਵਾਲੇ ਨੂੰ। ਫਿਰ ਇਹ ਤੇ ਸੱਤ ਦਸੰਬਰ ਨੂੰ ਧਾਰਾ ਤਿੰਨ ਸੌ ਦੋ ਕਤਲ ਦੀ, ਤਿੰਨ ਸੌ ਛਿਹੱਤਰ ਬਲਾਤਕਾਰ ਦਾ ਕੇਸ ਆ, ਪੰਜ ਸੌ ਛੇ ਧਮਕੀਆਂ, ਡਰਾਉਣਾ ਧਮਕਾਉਣਾ ਦੇ ਮਾਮਲੇ ਤਹਿਤ ਜਿਹੜਾ ਪਟਿਆਲੇ ਦੇ ਵਿੱਚ ਮਾਮਲਾ ਦਰਜ ਹੋਇਆਗਾ। ਇਹ ਅਸੀਂ ਨਹੀਂ ਕਹਿ ਰਹੇ, ਇਹ ਪੁਲਿਸ ਨੇ ਮਾਮਲਾ ਦਰਜ ਕੀਤਾ। ਇਹ ਕੋਰਟ ਦੇ ਵਿੱਚ ਜੋ ਸੁਣਵਾਈ ਹੋਈ ਆ, ਉਹਦੇ ਆਧਾਰ ਤੇ ਕੋਰਟ ਵੱਲੋਂ ਜਿਹੜਾ ਕਿ ਜਿਹੜਾ ਮੌਜੂਦੇ ਮੌਜੂਦਾ ਐਸਐਸਪੀ ਤੇ ਉਸ ਸਮੇਂ ਦੇ ਰਿਟਾਇਰ ਐਸਐਸਪੀ ਤੇ ਡੀਜੀਪੀ ਪੰਜਾਬ ਤੋਂ ਜਿਹੜਾ ਇਹ ਨੋਟਿਸ ਲਿਆ ਤੇ ਉਹਨਾਂ ਤੋਂ ਇੱਕ ਜਿਹੜਾ ਹੈਗਾ ਆਪਾਂ ਕਹਿ ਦਈਏ ਕਿ ਹਲਫੀਆ ਬਿਆਨ ਲੈ ਕੇ ਜਿਹੜਾ ਸਾਰਾ ਕਾਰਵਾਈ ਨੂੰ ਜਿਹੜਾ ਇਹ ਅੰਜਾਮ ਦਿੱਤਾ ਗਿਆ। ਫਿਲਹਾਲ ਢੱਡਰੀਆਂ ਵਾਲੀ ਜਿਹੜੀ ਗ੍ਰਿਫਤਾਰੀ ਆ, ਇਹ ਹੋਣੀ ਤਾਂ ਪਹਿਲਾਂ ਚਾਹੀਦੀ ਸੀ, ਕਿਉਂਕਿ ਜਦੋਂ ਵੀ ਕਿਸੇ ਤੇ ਕੋਈ ਪਰਚਾ ਕੱਟਿਆ ਜਾਂਦਾ, ਨਾਲ ਦੀ ਨਾਲ ਉਹ ਤੇ ਗ੍ਰਿਫਤਾਰੀ ਹੋਣੀ ਹੁੰਦੀ ਹੈ, ਗ੍ਰਿਫਤਾਰੀ ਪਾਉਣੀ ਪੈਂਦੀ ਹੈ ਪੁਲਿਸ ਨੂੰ। ਪਰ ਪਤਾ ਨਹੀਂ ਕੁਝ ਹੁਣ ਕਹਿ ਰਿਹਾ ਕਿ ਢੱਡਰੀਆਂ ਵਾਲਾ ਡੇਰਾ ਛੱਡ ਕੇ ਭੱਜ ਗਿਆ, ਹੁਣ ਵਿੱਚੇ ਕਹਿ ਰਿਹਾ ਕਿ ਇਹ ਪੰਜਾਬ ਤੋਂ ਵੀ ਬਾਹਰ ਚਲਿਆ ਗਿਆ। ਤੇ ਮੈਂ ਤੁਹਾਨੂੰ ਕਿਹਾ ਸੀ ਕਿ ਇਹ ਪੰਜਾਬ ਛੱਡ ਕੇ ਕੀ, ਇਹ ਦੇਸ਼ ਛੱਡ ਕੇ ਭੱਜੇਗਾ। ਇਹ ਢੱਡਰੀਆਂ ਵਾਲਾ ਪਹਿਲੇ ਦੋਸ਼ ਨਹੀਂ ਵੀ ਇਹ ਤੇ ਇਹ ਪਹਿਲੇ ਦੋਸ਼ਾਂ ਦੇ ਵਿੱਚ ਘਿਰਿਆ। ਤੁਹਾਨੂੰ ਪਤਾ ਗਾ ਕਿ ਇਹਨੇ ਗਿਰਗਟ ਵਾਂਗੂ ਇਹ ਸੱਤ ਰੰਗ ਵਟਾਏ ਨੇ। ਇਹਨੇ ਪਹਿਲਾਂ ਸੰਤ ਲਾਇਆ ਇਹਨੇ ਆਪਣੇ ਮੂਹਰੇ, ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਾ, ਫਿਰ ਬਾਬਾ ਲਾਇਆ, ਫਿਰ ਬਾਬੇ ਤੋਂ ਭਾਈ ਸਾਹਿਬ ਆ ਗਿਆ, ਫਿਰ ਭਾਈ ਸਾਹਿਬ ਤੋਂ ਰਣਜੀਤ ਸਿੰਘ ਆ ਗਿਆ।
ਜਵਾਨੀ ਦੇ ਵਿੱਚ ਜਦੋਂ ਇਹਦੇ ਪੈਰ ਧਰਿਆ, ਨਵਾਂ ਨਵਾਂ ਕੀਰਤਨ ਕਰਨਾ ਸਿੱਖਿਆ, ਸੋਹਣਾ ਸੁਨੱਖਾ ਸੀ, ਕੱਪੜੇ ਪਹਿਲਾਂ ਤੋਂ ਹੀ ਇਹਨੂੰ ਸ਼ੌਕੀਨ ਆ ਕੱਪੜਿਆਂ ਦਾ ਤੇ ਭਾਂਤ ਭਾਂਤ ਦੇ ਪਾਉਂਦਾ ਸੀ ਤੇ ਸਿਰ ਤੇ ਕਲਗੀ ਵੀ ਲਾਉਂਦਾ ਸੀ। ਅੰਨੇ ਲੋਕ ਜਿਨ੍ਹਾਂ ਦੀ ਅੰਨੀ ਸਰਦਾ ਹੁੰਦੀ ਆ, ਇਸ ਸਾਧ ਦੇ ਸੰਪਾ ਪਾਉਂਦੇ ਵੇਖੇ ਆ, ਇਸ ਸਾਧ ਦੇ ਪੈਰ ਧੋਂਦੇ ਵੇਖੇ ਗਏ ਆ, ਪੈਰ ਮੰਡਦੇ ਦੇਖੇ ਗਏ ਆ। ਜਾਣੀ ਕਿ ਇਸ ਸਾਧ ਨੇ ਆਪਣੀ ਕਿਰਪਾਨ ਦੇ ਨਾਲ, ਸ੍ਰੀ ਸਾਹਿਬ ਨਾਲ ਕੇਕ ਵੀ ਕੱਟੇ ਨੇ। ਜਾਣੀ ਕਿ ਇਹਨੇ ਬੜਾ ਪਖੰਡਬਾਜ਼ ਕੀਤਾ। ਸਮਾਂ ਲੰਘਦਾ ਗਿਆ, ਲੰਘਦਾ ਗਿਆ, ਫਿਰ ਜਦੋਂ ਇਹਦੀ ਟਸਰਬਾਜ਼ੀ ਪੈਂਦੀ ਆ, ਜੋ ਵਿਦੇਸ਼ ਦੀ ਧਰਤੀ ਤੇ ਜਾਂਦਾਗਾ, ਉੱਥੇ ਦਾ ਵਿਰੋਧ ਹੁੰਦਾਗਾ। ਦੱਸਿਆ ਜਾ ਰਿਹਾ ਕਿ ਦਸ ਹਜ਼ਾਰ ਡਾਲਰ ਦਾ ਜਿਹੜਾ ਕਿ ਉੱਥੇ ਨੂੰ ਨੁਕਸਾਨ ਹੋਇਆ, ਉੱਥੋਂ ਡੱਕਰਿਆ, ਕਹਿੰਦੇ ਉੱਥੋਂ ਭੱਜਿਆ ਆ। ਫਿਰ ਪੰਜਾਬ ਦੇ ਵਿੱਚ ਰੌਲਾ ਪੈਣ ਲੱਗਿਆ ਕਿ ਪੰਜਾਬ ਦੇ ਵਿੱਚ ਜਦੋਂ ਵੀ ਇਹਦਾ ਕਿਤੇ ਦੀਵਾਨ ਨਹੀਂ ਲੱਗਣ ਦੇਣਾ, ਸਿੱਖ ਸੰਗਤਾਂ ਨੇ ਇੱਕ ਤਹਈਆ ਕੀਤਾ, ਕਿਉਂਕਿ ਪਤਾ ਨਹੀਂ ਇਹਨੂੰ ਕੀ ਹੋ ਗਿਆ। ਜਦੋਂ ਹਰਨਾਮ ਸਿੰਘ ਧੁੰਮੇ ਦੇ ਨਾਲ ਇਹਦੀ ਟਸਰਬਾਜੀ ਪਈ ਆ, ਉੱਥੇ ਗੋਲੀਬਾਰੀ ਚੱਲੀ ਆ ਤੇ ਨਾਲ ਦਾ ਇਹਦਾ ਸਿੰਘ ਇੱਕ ਜਿਹੜਾ ਮਰ ਗਿਆ ਮੌਕੇ ਤੇ, ਜਿਹੜਾ ਆਪਾਂ ਕਹਿ ਦਈਏ ਕਿ ਸ਼ਹੀਦ ਹੋ ਗਿਆ। ਚਲੋ ਸ਼ਹੀਦ ਮੰਨ ਲੈਂਦੇ ਆ, ਸਿੰਘ ਦਾ ਮਰਨਾ ਬਹੁਤ ਮੰਦਭਾਗਾ। ਇਹਨੇ ਰਿੰਬਾ ਤੇ ਗੱਡੀ ਭਜਾਈ ਤੇ ਪਹਿਲਾਂ ਕਹਿੰਦਾ ਵੀ ਮੈਂ ਤਾਂ ਵਾਹਿਗੁਰੂ ਕਿਹਾ ਨਹੀਂ ਕਿ ਵਾਹਿਗੁਰੂ ਕੌਣ ਆ ਜੀ, ਉਹਨਾਂ ਨੂੰ ਬਚਾ ਲੈਂਦਾ ਜੇ ਵਾਹਿਗੁਰੂ ਹੁੰਦਾ, ਫਲਾਨੇ ਨੂੰ ਬਚਾ ਲੈਂਦਾ ਜੇ ਵਾਹਿਗੁਰੂ ਰਾਖਾ ਹੁੰਦਾ। ਉੱਥੇ ਵਾਹਿਗੁਰੂ ਵਾਹਿਗੁਰੂ ਕਰਦਾਗਾ। ਪਹਿਲਾਂ ਲੋਕਾਂ ਨੂੰ ਵਾਹਿਗੁਰੂ ਵਾਹਿਗੁਰੂ ਨਾਂ ਤੇ ਲਾ ਕੇ ਇਹਨੇ ਚੇਟ ਲਾਈ ਇੱਕ, ਫਿਰ ਇਹ ਕਿੱਧਰ ਪਾਸੇ ਚਲੇ ਗਿਆ। ਕੋਈ ਕਹਿੰਦਾ ਆਰ ਐਸ ਐਸ ਦੀ ਝੋਲੀ 'ਚ ਪੈ ਗਿਆ, ਕੋਈ ਕੁਛ ਕੋਈ ਕੁਛ। ਅੱਜ ਵੀ ਵਿਰੋਧੀ ਨੇ ਤੇ ਨਿਸ਼ਾਨੇ ਨੇ ਸਾਧੇ ਸਾਧ ਰਹੇ ਨੇ। ਹੁਣ ਵਿਰੋਧੀ ਤਾਂ ਇਹ ਗੱਲਾਂ ਕਰ ਰਹੇ ਨੇ ਕਿ ਢੱਡਰੀਆਂ ਵਾਲਾ ਖੁਸਰਾ ਗਾ, ਢੱਡਰੀਆਂ ਵਾਲੇ ਨੇ ਨਸਬੰਦੀ ਕਰਵਾਈ ਹੋਈ ਹੈ, ਇਹਨੇ ਬਲਾਤਕਾਰ ਕਿਵੇਂ ਕਰ ਦਿੱਤਾ, ਜਾਣੀ ਕਿ ਟਰੋਲ ਕਰ ਰਹੇ ਨੇ ਢੱਡਰੀਆਂ ਵਾਲੇ ਨੂੰ। ਇਹ ਪਤਾ ਨਹੀਂ ਇਹ ਰੱਬ ਜਾਣਦਾ ਜਾਂ ਉਹ ਲੋਕ ਜਾਣਦੇ ਆ, ਕਹਿ ਰਹੇ ਨੇ। ਤੇ ਫਿਰ ਦੂਸਰਾ ਨੰਬਰ ਇਹਦਾ ਇਹ ਆ, ਢੱਡਰੀਆਂ ਵਾਲੇ ਨੇ ਇਹ ਕਿਹਾ ਕਿ ਜਿਸ ਦਿਨ ਲੜਕੀ ਦੀ ਮੌਤ ਹੁੰਦੀ ਆ ਤੇ ਮੈਂ ਤਾਂ ਉਸ ਦਿਨ ਇੱਥੇ ਹੈ ਹੀ ਨਹੀਂ ਸੀ, ਮੈਂ ਤਾਂ ਬਾਹਰ ਗਿਆ ਹੋਇਆ ਸੀ, ਬਾਹਰਲੇ ਦੇਸ਼ 'ਚ ਗਿਆ ਹੋਇਆ ਸੀ। ਇੱਕ ਪਾਸੇ ਕਹਿ ਰਿਹਾ ਕਿ ਸਾਡੇ ਸਿੰਘਾਂ ਨੇ ਇਹਨੇ ਬਾਹਰ ਲੜਕੀ ਨੇ ਆ ਕੇ ਪਰਮੇਸ਼ਰ ਦਰਬਾਰ ਦੇ ਬਾਹਰ ਜ਼ਹਿਰ ਖਾਧੀ ਆ ਤੇ ਸਾਡੇ ਸਿੰਘਾਂ ਨੇ ਇਹਨੂੰ ਉੱਥੇ ਪਹੁੰਚਾਇਆ ਤੇ ਇਹਦੀ ਸਾਢੇ ਅੱਠ ਵਜੇ ਅੱਠ ਵਜੇ ਮੌਤ ਹੋ ਜਾਂਦੀ ਹੈ, ਜਾਣੀ ਕਿ ਲੜਕੀ ਦੀ।
ਇਹ ਸਾਰੇ ਕਿਸ ਨੂੰ ਭਾਂਪਦੇ ਹੋਏ ਕਿ ਲੜਕੀ ਦੇ ਪਰਿਵਾਰ ਵਾਲਿਆਂ ਨੇ ਜਿਹੜਾ ਲਗਾਤਾਰ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਖਿਲਾਫ ਜਿਹੜਾ ਜੰਗ ਜਾਰੀ ਰੱਖੀ ਆ ਤੇ ਆਖਰ ਦੇ ਵਿੱਚ ਪਰਮਾਤਮਾ ਨੇ ਉਹਨਾਂ ਨੂੰ ਇੱਕ ਮੌਕਾ ਦਿੱਤਾ, ਜਾਣੀ ਕਿ ਉਹ ਅੰਗ ਸੰਗ ਸਹਾਈ ਹੋਏ ਨੇ ਕਿ ਇਹਦਾ ਜਿਹੜਾ ਚਿਹਰਾ ਗਾ ਉਹ ਬੇਨਕਾਬ ਹੋ ਗਿਆ ਲੋਕਾਂ ਦੇ ਸਾਹਮਣੇ। ਅੱਜ ਲੋਕ ਤਰ੍ਹਾਂ ਤਰ੍ਹਾਂ ਦੇ, ਬੇਸ਼ੱਕ ਇਹਦੇ ਕੋਈ ਹੱਕ ਵਿੱਚ ਆ, ਵਿਰੋਧ ਦੇ ਵਿੱਚ ਆ, ਨਾ ਅਸੀਂ ਇਹਦੇ ਹੱਕ 'ਚ ਆ, ਨਾ ਇਹਦੇ ਵਿਰੋਧ ਦੇ ਵਿੱਚ ਆ। ਜੋ ਪਰਿਵਾਰ ਨੇ ਦੋਸ਼ ਲਾਏ ਨੇ, ਜੋ ਮਾਨਯੋਗ ਹਾਈ ਕੋਰਟ ਨੇ ਇਹਨੂੰ ਖਿੱਚਿਆ ਗਾ ਜਾਂ ਪੁਲਿਸ ਪ੍ਰਸ਼ਾਸਨ ਨੇ ਇਹਨੂੰ ਤਲਬ ਕੀਤਾ ਤੇ ਇਹਦੇ ਜਿਹੜੇ ਪਰਚੇ ਪਏ ਨੇ ਕਤਲ ਦਾ, ਰੇਪ ਦਾ, ਧਮਕੀਆਂ ਦਾ। ਹੁਣ ਢੱਡਰੀਆਂ ਵਾਲੇ ਨੂੰ ਜਾਣਾ ਪਤਾ ਜੇਲ੍ਹ ਪੈਣੀ ਪੈਣਾ, ਅੱਜ ਨਹੀਂ ਤੇ ਕੱਲ੍ਹ ਸਹੀ। ਜੇਲ੍ਹ ਜਾਊਗਾ, ਜੇਲ੍ਹ ਜਾਣ ਤੋਂ ਬਾਅਦ ਦੇਖੋ ਜ਼ਮਾਨਤ ਹੁੰਦੀ ਆ ਕੀ ਨਹੀਂ ਹੁੰਦਾ, ਫਿਰ ਟਰਾਇਲ ਟਰਾਇਲ ਚੱਲਦੇ ਆ, ਟਰਾਇਲ ਤੋਂ ਬਾਅਦ ਫਿਰ ਕੀ ਨਿਕਲ ਕੇ ਸਾਹਮਣੇ ਆਉਂਦਾ ਗਾ ਵੀ ਕੀ ਸੱਚੀ ਮੱਚੀ ਜਿਹੜਾ ਕਿ ਇਸ ਢੱਡਰੀਆਂ ਵਾਲੇ ਨੇ ਉਸ ਲੜਕੀ ਦੇ ਨਾਲ ਬਲਾਤਕਾਰ ਕੀਤਾ ਸੀ, ਰੇਪ ਕੀਤਾ ਸੀ, ਫਿਰ ਉਹਦਾ ਜਿਹੜਾ ਮਰਡਰ ਕੀਤਾ ਗਿਆ, ਜ਼ਹਿਰ ਦਿੱਤੀ ਗਈ। ਤਾਂ ਫਿਰ ਹੋਰ ਵੀ ਕਿਹੜੀਆਂ ਕਿਹੜੀਆਂ ਕੁੜੀਆਂ ਨੇ ਕੀ ਇਹ ਹੋਰ ਕੀ ਕੁਝ ਮੰਨਦਾ ਗਾ, ਇਹ ਵੱਖਰਾ ਵਿਸ਼ਾ ਗਾ ਕਿ ਅੱਗੇ ਜਾ ਕੇ ਕੀ ਕੁਝ ਹੁੰਦਾ ਗਾ। ਤੇ ਫਿਰ ਹਾਲ ਤੁਸੀਂ ਆਪਾਂ ਇਹ ਦੇਖਦੇ ਕਿ ਸਾਰੇ ਧਰਮ ਨੇ, ਚਾਰ ਧਰਮ ਨੇ, ਆਪਾਂ ਕਹਿੰਦੇ ਆ ਕਿ ਸਿੱਖ, ਈਸਾਈ, ਮੁਸਲਮਾਨ ਤੇ ਹਿੰਦੂ, ਸਾਰੇ ਧਰਮਾਂ ਦੇ ਗ੍ਰੰਥ ਸਾਰਿਆਂ ਨੂੰ ਸਿੱਧੇ ਰਾਹ ਪਾਉਂਦੇ ਨੇ। ਸਾਰੇ ਪਿੰਡਾਂ ਦੇ ਵਿੱਚ ਸਾਰੇ ਧਰਮਾਂ ਦੇ ਪ੍ਰਚਾਰ ਕੀਤਾ ਜਾਂਦਾ ਗਾ, ਗੁਰਬਾਣੀ ਪੜ੍ਹੀ ਜਾਂਦੀ ਆ। ਸਿੱਖਾਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਹਰ ਥਾਂ ਤੇ ਮੌਜੂਦ ਆ। ਹਰ ਪਿੰਡ ਦੇ ਵਿੱਚ ਦੋ ਗੁਰਦੁਆਰਾ ਸਾਹਿਬ, ਤਿੰਨ ਚਾਰ ਮੌਜੂਦ ਨੇ। ਲੋਕੀ ਉੱਥੇ ਨਹੀਂ ਜਾਂਦੇ, ਗੁਰੂ ਗ੍ਰੰਥ ਸਾਹਿਬ ਨਾਲ ਟੁੱਟ ਕੇ ਜਦੋਂ ਇਹਨਾਂ ਇਹੋ ਜਿਹੇ ਪਖੰਡੀਆਂ ਦੇ ਪੈਰ ਫੜਦੇ ਨੇ, ਲੱਤਾਂ ਘੁੱਟਦੇ ਨੇ, ਆਪਣੀਆਂ ਘਰ ਵਾਲੀਆਂ ਨੂੰ ਇਹਨਾਂ ਕੋਲੇ ਛੱਡਦੇ ਨੇ, ਆਪਣੇ ਬੱਚਿਆਂ ਨੂੰ ਇਹਨਾਂ ਪਖੰਡੀਆਂ ਕੋਲੇ ਛੱਡਦੇ ਨੇ, ਆਪਣੀਆਂ ਧੀਆਂ ਭੈਣਾਂ ਨੂੰ ਇਹਨਾਂ ਕੋਲੇ ਛੱਡਦੇ ਨੇ। ਇਹ ਮੈਂ ਕਹਿਣਾ ਕਿ ਉਹਨਾਂ ਸਾਧਾਂ ਦਾ ਦੋਸ਼ ਨਹੀਂ, ਉਹਨਾਂ ਅਖੌਤੀ ਇਹਨਾਂ ਦਾ ਦੋਸ਼ ਨਹੀਂ, ਜਿੱਦਾਂ ਲੋਕਾਂ ਦਾ ਦੋਸ਼ ਆ। ਲੋਕ ਅੰਨੀ ਸਰਦਾ ਜਿਹੜੇ ਅੰਨੇ ਹੋ ਕੇ ਆਪਣੀਆਂ ਪਾਲੀਆਂ ਪਲਾਈਆਂ ਧੀਆਂ ਭੈਣਾਂ ਨੂੰ ਇਹਨਾਂ ਦੇ ਕੋਲ ਹਵਾਲੇ ਕਰ ਦਿੰਦੇ ਆ। ਕੋਈ ਜ਼ਮਾਨਾ ਇਹੋ ਜਿਹਾ ਵੀ ਆ, ਅੱਜ ਵੀ ਆ, ਕਿ ਲੋਕ ਆਪਣੀਆਂ ਧੀਆਂ ਭੈਣਾਂ ਨੂੰ ਕੋਈ ਰਿਸ਼ਤੇਦਾਰੀ 'ਚ ਛੱਡ ਕੇ ਰਾਜੀ ਨਹੀਂ। ਕੋਈ ਕਿਸੇ ਨਾਲ ਗੱਲ ਕਰਕੇ ਧੀ ਭੈਣ ਨੂੰ ਜੇ ਗੱਲ ਵੀ ਕਰਦੀ ਆ ਤਾਂ ਉਹਨੂੰ ਹਮਲਾ ਹੋ ਜਾਂਦਾ, ਉਹਨੂੰ ਮਾਰ ਮੁਕਾ ਦਿੰਦੇ ਆ। ਪਰ ਅੰਨੀ ਸਰਦਾ ਵਾਂਗ ਜਿਹੜੇ ਲੋਕ ਨੇ ਆਪਣੀਆਂ ਨੌਜਵਾਨ ਲੜਕੀਆਂ ਨੂੰ ਹਜ਼ਾਰਾਂ ਕਿਲੋਮੀਟਰ ਛੱਡ ਕੇ ਜਿਹੜਾ ਆਪਣੇ ਘਰ ਬੈਠ ਜਾਂਦੇ ਨੇ। ਉਹਨਾਂ ਦੀ ਲੜਕੀ ਉੱਥੇ ਪਾਠ ਕਰਦੀ ਆ, ਕੀ ਕਰਦੀ ਆ, ਕੀ ਨਹੀਂ ਕਰਦੀ ਆ, ਕੋਈ ਲੈਣਾ ਦੇਣਾ ਨਹੀਂ ਉਹਨੂੰ। ਇਸ ਕਰਕੇ ਮੇਰੀ ਬੇਨਤੀ ਆ ਕਿ ਸਾਰੇ ਧਰਮਾਂ ਦਾ ਸਤਿਕਾਰ ਆ, ਹਰ ਇੱਕ ਧਰਮ ਦੇ ਵਿੱਚ ਸਾਰੇ ਧਰਮਾਂ ਦੇ ਗ੍ਰੰਥ ਨੇ, ਉਹਨਾਂ ਗ੍ਰੰਥਾਂ ਨੂੰ ਪੜ੍ਹੋ, ਬਾਣੀ ਤੇ ਬਾਣੀ ਨਾਲ ਖੁਦ ਜੁੜੋ ਤੇ ਇਹਨਾਂ ਪਖੰਡੀ ਸਾਧਾਂ ਦਾ ਜੇਕਰ ਤੁਸੀਂ ਸਾਥ ਛੱਡ ਦਿਓਗੇ, ਪਰ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਛੱਡਣਾਗਾ। ਹੁਣ ਲੋਕਾਂ ਨੇ ਬੜਾ ਜਦੋਂ ਸਰਸੇ ਵਾਲਾ ਫੜਿਆਗਾ, ਬੜਾ ਕੁਛ ਉਹਨਾਂ ਨੇ ਕੀਤਾ, ਤੁਹਾਡੇ ਸਾਹਮਣੇ ਆ ਪੰਚਕੂਲੇ ਦੇ ਵਿੱਚ ਫਿਰ ਡਾਂਗਾ ਵੀ ਉਹਨਾਂ ਤੇ ਡੰਗ ਵੀ ਚੰਗੀ ਤਰ੍ਹਾਂ ਵਰ੍ਹੀਆਂ ਨੇ, ਗੀਤ ਵੀ ਚੱਲੇ ਨੇ, ਪੰਚਕੂਲੇ ਵਾਲਾ ਕੋਈ ਗੀਤ ਵੀ ਚਲਾਏ ਨੇ ਕਈਆਂ ਨੇ, ਉਹਨਾਂ ਸਾਧਾਂ ਤੇ ਗੀਤ ਵੀ ਬਣੇ ਨੇ ਜਦੋਂ ਡਾਂਗਾਂ ਵਰ੍ਹਦੀਆਂ ਸੀ। ਤੇ ਅੱਜ ਵੀ ਲੋਕ ਸਰਸੇ ਵਾਲਾ ਨਾਲੇ ਪਤਾ ਗਾ ਕਿ ਬਲਾਤਕਾਰ ਤੇ ਕਤਲ ਦੇ ਮਾਮਲੇ 'ਚ ਜੇਲ੍ਹ ਦੇ ਵਿੱਚ ਬੰਦ ਆ, ਪਰ ਜਿਹੜੇ ਉਹ ਲੌਕਟ ਗਲ ਦੇ ਵਿੱਚ ਪਾਏ ਹੋਏ ਨੇ ਤੇ ਅੱਜ ਵੀ ਉਸੇ ਡੇਰੇ ਦੇ ਵਿੱਚ ਉਵੇਂ ਲੋਕ ਜਾਂਦੇ ਨੇ। ਕੋਈ ਬੇਸ਼ਰਮੀ, ਕੋਈ ਜਮਾ ਮੈਂ ਕਹਿੰਦਾ ਭੋਰਾ ਵੀ ਲੋਕਾਂ ਨੂੰ ਬੇਸ਼ਰਮੀ ਵਾਲੀ ਹੱਦ ਹੀ ਮੁੱਕ ਗਈ, ਜਾਣੀ ਕਿ ਇਹ ਕਹਿ ਲਈਏ ਕਿ ਆਪਾਂ ਲੋਕਾਂ ਦੀ, ਲੋਕ ਅਜੇ ਇਹ ਕਹਿ ਰਹੇ ਨੇ ਕਿ ਸਾਡਾ ਸਾਧ ਤੱਕ ਤਾਰਨ ਗਿਆ ਉੱਥੇ। ਤੇ ਬਾਕੀ ਜਿਹੜੇ ਬਾਬੇ ਹੁਣ ਜੇਲ੍ਹਾਂ 'ਚ ਜਾਈ ਜਾਂਦੇ ਆ ਤੇ ਉਹ ਭਾਈ ਕਿਹਨੂੰ ਤਾਰਦੇ ਨੇ? ਕਹਿਣ ਦਾ ਭਾਵ ਕਿ ਅੰਨੀ ਸਰਦਾ ਅੰਨੇ ਭਗਤ ਕਿਸੇ ਪਾਰਟੀ ਦਾ ਵੀ ਬਣਨਾ ਉਹ ਵੀ ਮਾੜੀ ਗੱਲ ਆ, ਕਿਸੇ ਬਾਬੇ ਦਾ, ਕਿਸੇ ਸਾਧ ਦਾ, ਪਖੰਡੀ ਦਾ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਜਿਹੜੇ ਧਰਮ, ਹਰ ਇੱਕ ਧਰਮ ਆਪਣੇ ਆਪਣੇ ਧਰਮਾਂ ਦੇ ਵਿੱਚ ਪੱਕੇ ਕਿਉਂ ਨਹੀਂ ਹੁੰਦੇ? ਇਹ ਇੱਕ ਵੱਡਾ ਸਵਾਲ ਆ ਕਿ ਦੁਨੀਆ ਕਿਉਂ ਭਟਕ ਰਹੀ ਆ, ਕਿਸ ਕਰਕੇ ਇਹਨਾਂ ਬਾਬਾ ਬਾਅਦ ਇਹਨਾਂ ਸਾਧਾਂ ਦੇ ਡੇਰਿਆਂ 'ਚ ਕਿਉਂ ਡਿੱਗਦੇ ਨੇ ਜਾ ਜਾ ਕੇ ਲੋਕ। ਇੱਕ ਵੱਡਾ ਸਵਾਲ ਲੋਕਾਂ ਨੂੰ ਇਹ ਆ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਵੀ ਜ਼ਰੂਰ ਕਰਨੇ ਕਿ ਢੱਡਰੀਆਂ ਵਾਲਾ ਨਿਰਦੋਸ਼ ਆ ਜਾਂ ਦੋ, ਇਹ ਤਾਂ ਦੋਸ਼ ਨਿਰਦੋਸ਼ ਬਿਲਕੁਲ ਤੈਅ ਤਾਂ ਕਰਨਾਗਾ ਕੋਰਟ ਵੱਲੋਂ। ਫਿਲਹਾਲ ਆਪਣਾ ਰਣਜੀਤ ਸਿੰਘ ਕਹਿ ਰਿਹਾ ਹੈਗਾ ਕਿ ਮੈਂ ਨਿਰਦੋਸ਼ ਹਾਂ, ਕਿ ਮੈਂ ਇਹ ਸਾਰਾ ਕੁਝ ਕੀਤਾ ਨਹੀਂ, ਪਰ ਜਿਹੜੀ ਧਿਰ ਜਿਹੜੇ ਇਲਜ਼ਾਮ ਲਾਏ ਨੇ ਜਿਨ੍ਹਾਂ ਨੇ, ਉਹਨਾਂ ਨੇ ਕਿਹਾ ਕਿ ਮੇਰੀ ਭੈਣ ਦੇ ਨਾਲ ਉਸ ਨੌਜਵਾਨ ਮੁੰਡੇ ਨੇ ਕਿਹਾ ਜਿਹਨੇ ਕੇਸ ਫਾਈਲ ਕੀਤਾ, ਤੁਹਾਨੂੰ ਜਿਹੜੀਆਂ ਸਾਰੀਆਂ ਗੱਲਾਂ ਦੱਸੀਆਂ ਕਿ ਜਿਹੜਾ ਜੋ ਕੁਝ ਹੋਇਆ ਉਹ ਉੱਥੇ ਕੋਰਟ ਦੇ ਵਿੱਚ ਪੇਸ਼ ਕੀਤਾ, ਉਹ ਕਹਿੰਦਾ ਕਿ ਇਹ ਕਿਸ ਕੀਤਾ ਢੱਡਰੀਆਂ ਵਾਲੇ ਨੇ। ਇਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੂਗਾ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਆਪਣੇ ਜ਼ਰੂਰ ਲਿਖਣੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।